ਜੇ ਬਾਕੀ ਸੜਕਾਂ 100 ਸਾਲ ਪੁਰਾਣੀਆਂ ਨੇ ਤਾਂ 100 ਸਾਲ ਪੁਰਾਣੀ ਇਹ ਸੜਕ ਵੀ ਜ਼ਰੂਰ ਹੋਊਗੀ। ਔਰ ਦੱਸ ਦਈਏ ਕਿ ਇਹ ਸੜਕ ਕਿਹੜੀ ਆ, ਜਿਵੇਂ ਆਬਾਦੀ ਤੁਸੀਂ ਵੇਖ ਰਹੇ ਹੋ, ਅਗਰ ਸਰਕਾਰ ਸਮੇਂ ਨਾਲ ਇਸ ਆਬਾਦੀ ਦੇ ਵਿੱਚੋਂ ਦੀ ਸੜਕ ਦੀ ਚੌੜਾਈ ਨਹੀਂ ਕਰਦੀ ਤਾਂ ਘਟਦੇ ਘਟਦੇ ਇਹ ਆਬਾਦੀ ਵਾਲਾ ਏਰੀਆ ਜਿਹੜਾ ਹੈ ਬਿਲਕੁਲ ਹੋਰ ਘਟ ਜਾਣਾ, ਕਿਉਂਕਿ ਸੜਕ ਦੀ ਚੌੜਾਈ ਹੋਰ ਘੱਟ ਹੋ ਜਾਣੀ ਹੈ। ਜਿਵੇਂ ਜਿਵੇਂ ਘਰਾਂ ਦੀ ਰਿਹਾਇਸ਼ਾਂ ਬਾਹਰ ਆਉਂਦੀਆਂ ਜਾਂਦੀਆਂ, ਬਿਜਲੀ ਦੇ ਖੰਭੇ ਹੋਰ ਬਾਹਰ ਆਈ ਜਾਂਦੇ ਆ, ਉਵੇਂ ਦੱਸ ਦਈਏ ਕਿ ਇਹ ਹਰਚੋਵਾਲ ਵਾਲਾ ਰੋਡ ਹੈ। ਜਦੋਂ ਗੁਰਦਾਸਪੁਰ ਤੋਂ ਤੁਸੀਂ ਹਰਚੋਵਾਲ, ਉੜਮੁੜ, ਟਾਂਡਾ ਜਾਂਦੇ ਹੋ ਤਾਂ ਇਸ ਰੋਡ ਦੀਆਂ ਤਸਵੀਰਾਂ ਨੇ ਔਰ 100 ਸਾਲ ਤੋਂ ਪੁਰਾਣਾ ਰੋਡ ਹੋਵੇਗਾ। ਔਰ ਇਸ ਪੁਰਾਣੀ ਸੜਕ ਦੇ ਉੱਤੇ ਬਹੁਤ ਸਾਰੀਆਂ ਰਿਹਾਇਸ਼ਾਂ, ਬਹੁਤ ਸਾਰੇ ਸਰਕਾਰੀ ਦਰਖਤ ਔਰ ਬਹੁਤ ਸਾਰੀ ਆਵਾਜਾਈ ਹੈ। ਬਹੁਤ ਸਾਰੇ ਲੋਕਾਂ ਵਾਸਤੇ ਇਹ ਪਰੇਸ਼ਾਨੀ ਬਣਦੀ ਆ ਕਿ ਸੜਕਾਂ ਜਦੋਂ ਚੌੜਾਈ ਨਹੀਂ ਵੱਧਦੀ, ਸਮੇਂ ਨਾਲ ਚੌੜਾਈ ਨਹੀਂ ਵੱਧਦੀ, ਤਾਂ ਲੋਕ ਇਸ ਦੇ ਵਿੱਚ ਰਿਹਾਇਸ਼ਾਂ ਗਾਂਹ ਕਰਨੀਆਂ ਸ਼ੁਰੂ ਕਰ ਦਿੰਦੇ। ਲੋਕ ਗਾਂਹ ਤੱਕ ਆਉਣਾ ਸ਼ੁਰੂ ਕਰ ਦਿੰਦੇ ਆ, ਕੋਈ ਥੜੀਆਂ ਬਣਾਉਣ ਲੱਗ ਜਾਂਦਾ ਹੈ, ਕੋਈ ਬੂਟੇ ਲਗਾਉਣ ਲੱਗ ਜਾਂਦਾ ਹੈ, ਤਾਂ ਫਿਰ ਕੋਈ ਇਸ ਦੇ ਉੱਤੇ ਆਪਣੇ ਬੋਰਡ ਲਗਾਉਣ ਲੱਗ ਜਾਂਦਾ ਹੈ। ਤਾਂ ਆਵਾਜਾਈ ਵਾਸਤੇ ਪ੍ਰੋਬਲਮਾਂ ਆਉਂਦੀਆਂ। ਆਵਾਜਾਈ ਦੀਆਂ ਪ੍ਰੋਬਲਮਾਂ ਨੂੰ ਵੇਖਦੇ ਹੋਏ ਅਸੀਂ ਇਹ ਜਾਣਕਾਰੀ ਦੇ ਰਹੇ ਹਾਂ ਕਿ 100 ਸਾਲ ਪੁਰਾਣੀ ਦੀ ਅਜੇ ਤੱਕ ਚੌੜਾਈ ਜਿਹੜੀ ਹੈ ਉਹ ਉੱਥੇ ਹੀ ਸੀਮਤ ਹੈ ਜਿੱਥੇ ਪਹਿਲਾਂ ਸੀ। ਔਰ ਇਹ ਰੋਡ ਬਹੁਤ ਜ਼ਿਆਦਾ ਆਵਾਜਾਈ ਵਾਲਾ। ਦੱਸ ਦਈਏ ਕਿ ਗੰਨਾ ਮਿਲ ਕੀੜੀਆਂ ਨੂੰ ਜਾਣ ਵਾਲਾ ਰਸਤਾ ਇਹੀ ਹੈ। ਟਾਂਡਾ, ਉੜਮੁੜ ਟਾਂਡੇ ਨੂੰ ਜਾਣ ਵਾਲਾ ਰਸਤਾ, ਜਲੰਧਰ ਦੇ ਰੋਡ ਨੂੰ ਮੈਚ ਕਰਨ ਵਾਲਾ ਰਸਤਾ ਇਹੀ ਹੈ। ਔਰ ਜਦੋਂ ਗੁਰਦਾਸਪੁਰ ਤੋਂ ਤੁਸੀਂ ਟਾਂਡਾ ਉੜਮੁੜ ਜਾਂਦੇ ਹੋ, ਹੁਸ਼ਿਆਰਪੁਰ ਨੂੰ ਜਾਂਦੇ ਹੋ, ਤਾਂ ਨਿਸ਼ਚਿਤ ਇਹ ਰਸਤਾ ਹੀ ਅਪਣਾਉਣਾ ਪੈਂਦਾ। ਬਹੁਤ ਸਾਰੇ ਦਰਖਤ ਇਸ ਦੇ ਉੱਤੇ ਆ ਜੋ ਕਈ ਵਾਰ ਹਾਦਸੇ ਦਾ ਕਾਰਨ ਬਣਦੇ ਆ, ਕਿਉਂਕਿ ਇਹ ਦਰਖਤ ਪੁਰਾਣੇ ਹੋ ਚੁੱਕੇ ਆ ਔਰ ਸੁੱਕ ਚੁੱਕੇ ਆ। ਜੇ ਗਲਤੀ ਨਾਲ ਕੋਈ ਟਰਾਲੀ, ਕੋਈ ਗੱਡੀ ਇਸ ਦੇ ਉੱਤੋਂ ਭਟਕ ਕੇ ਇਸ ਰੁੱਖ ਨਾਲ ਵੱਜ ਜਾਂਦੀ ਆ ਤਾਂ ਬਚਾਅ ਕਿਸੇ ਦਾ ਵੀ ਨਹੀਂ ਹੁੰਦਾ। ਬਹੁਤ ਸਾਰੇ ਇਨਸੀਡੈਂਟ ਅਕਸਰ ਹੀ ਵਾਪਰਦੇ ਰਹਿੰਦੇ ਆ ਔਰ ਅਸੀਂ ਜਾਣਕਾਰੀ ਦਿੰਦੇ ਰਹਿੰਦੇ ਆ ਕਿ ਇਹ ਜੋ ਪੁਰਾਣੇ ਰੁੱਖ ਹੈ, ਇਹਨਾਂ ਨੂੰ ਕੱਟਿਆ ਜਾਵੇ ਔਰ ਨਵੇਂ ਰੁੱਖ ਜਿਹੜੇ ਆ ਉਹ ਲਗਾਏ ਜਾਣ ਔਰ ਸਮਾਂ ਰਹਿੰਦੇ ਰਹਿੰਦੇ ਹੁਣ ਰੋਡ ਦੀ ਚੌੜਾਈ ਕਰ ਦੇਣੀ ਚਾਹੀਦੀ ਆ। ਜਦੋਂ ਟ੍ਰੈਫਿਕਾਂ ਵੱਧ ਗਈਆਂ, ਆਵਾਜਾਈ ਵੱਧ ਗਈ, ਤਾਂ ਫਿਰ ਰੋਡ ਦੀ ਚੌੜਾਈ ਵਧਾਉਣਾ ਵੀ ਮੁਸ਼ਕਿਲ ਹੋ ਜਾਂਦਾ। ਹੁਣ ਇਹ ਤਸਵੀਰਾਂ ਜਦੋਂ ਅਸੀਂ ਵਿਖਾ ਰਹੇ ਹਾਂ, ਇੱਕ ਗੱਡੀ 2 ਕਿਲੋਮੀਟਰ, 4 ਕਿਲੋਮੀਟਰ ਤੱਕ ਅੱਗੇ ਜਾਂਦੀ ਆ ਤਾਂ ਉਸ ਨੂੰ ਓਵਰਟੇਕ ਕਰਨ ਵਿੱਚ ਲੰਬਾ ਸਮਾਂ ਲੱਗ ਜਾਂਦਾ ਹੈ ਔਰ ਗੱਡੀ ਦੀ ਓਵਰਟੇਕਿੰਗ ਬਹੁਤ ਮੁਸ਼ਕਿਲ ਹੋ ਜਾਂਦੀ ਆ। ਔਰ ਬਹੁਤ ਸਾਰੀ ਪਰੇਸ਼ਾਨੀ ਇੱਥੇ ਲੋਕਾਂ ਦੇ ਅੱਗੇ ਇਹੀ ਆਉਂਦੀ ਆ ਕਿ ਲੋਕ ਬੜੀਆਂ ਮੁਸ਼ਕਿਲਾਂ ਨਾਲ ਇਹ ਰੋਡ ਕ੍ਰਾਸ ਕਰਦੇ ਆ। ਜਿਵੇਂ ਆ ਵੱਡੇ ਵੱਡੇ ਦਰਖਤ ਹੈ, ਇਹਨਾਂ ਦਰਖਤਾਂ ਦੇ ਕੋਲ ਦੀ ਲੰਘਣਾ ਔਰ ਬਹੁਤ ਸਾਰੀ ਦੁਕਾਨਦਾਰੀ ਤੇ ਬਹੁਤ ਸਾਰੀਆਂ ਰਿਹਾਇਸ਼ਾਂ ਜਿਹੜੀਆਂ ਇਹ ਬਿਲਕੁਲ ਗਾਂਹ ਗਾਂਹ ਆਉਣੀਆਂ ਸ਼ੁਰੂ ਹੋ ਗਈਆਂ ਨੇ। ਔਰ ਕਦੋਂ ਤੱਕ ਇਹ ਲੋਕ ਰੁਕਣਗੇ? ਜਦੋਂ ਤੱਕ ਲੋਕਾਂ ਨੇ ਰੁਕਣਾ ਹੈ, ਜਦ ਤੱਕ ਇਹ ਸੜਕ ਬਿਲਕੁਲ ਖਤਮ ਹੋ ਜਾਣੀ ਹੈ। ਔਰ